ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਨੇ ਅਗਰਬੱਤੀ ਕਰਤੀ ਦੁਕਾਨ ਦੇ ਵਿੱਚ, ਹੁਣ ਇੱਥੇ ਲਾਵਾਂਗੇ ਹਾਜ਼ਰੀ ਸਾਰਾ ਦਿਨ ਦੁਕਾਨ ਦੇ ਵਿੱਚ। ਤੇ ਅੱਜ ਆਪਾਂ ਨੇ ਸਕੂਟਰੀ ਵੀ ਛੱਡਣ ਜਾਣਾ ਮਿਸਤਰੀ ਕੋਲ, ਫਿਰ ਆ ਜਾਣਗੇ ਟਾਇਰ ਲੱਗ ਕੇ। ਤੇ ਚਲੋ ਜੀ, ਮਿਲ ਜਾਂਦੇ ਨੇ। ਲਓ ਜੀ, ਅੱਜ ਫੇਰ ਆਪਾਂ ਲਾਏ ਨੇ ਆਲੂ ਵਾਲੇ ਪਰੌਠੇ। ਤੇ ਤੁਸੀਂ ਵੀ ਕਹਿੰਦੇ ਹੋ ਵੀ ਵਾਲੇ ਆਲੂ ਵਾਲੇ ਪਰੌਠੇ ਲਾਉਂਦੇ ਨੇ ਇਹ, ਪਰ ਜਿੱਦੇ ਕੋਈ ਸਬਜ਼ੀ ਵਗੈਰਾ ਨਹੀਂ ਹੁੰਦਾ ਉਦੇ ਅਸੀਂ ਆਲੂ ਵਾਲੇ ਪਰੌਠੇ ਬਣਾ ਲੈਂਦੇ ਹਾਂ ਤੇ ਲੱਗਦੇ ਨੇ ਟੇਸਟੀ ਵਧੀਆ। ਲਓ ਜੀ, ਪ੍ਰਸਾਦੇ ਆਪਾਂ ਛਕ ਲਏ ਤੇ ਹੁਣ ਵਿਹਲੇ ਸਾਰੀ ਦਿਹਾੜੀ ਦੁਕਾਨ ਦੇ ਵਿੱਚ। ਕਸਟਮਰ ਆਊ ਕੋਈ ਅਟੈਂਡ ਕਰਾਂਗੇ, ਨਹੀਂ ਆਪਾਂ ਫਿਰ ਬੈਠੇ ਹਾਂ ਇੱਥੇ। ਤੇ ਤੁਹਾਨੂੰ ਪਤਾ ਜਾਣਾ ਆਉਣਾ ਕਿਧਰੇ ਹੈ ਹੀ ਨਹੀਂ। ਤੇ ਚਲੋ ਦੇਖਦੇ ਹੁੰਦੇ ਨੇ ਕੀ ਕੀ ਹੋਰ ਕੰਮ ਕਰਨੇ ਨੇ ਜਾਂ ਕੁਛ ਕਰਨਾ, ਜ਼ਰੂਰ ਦਿਖਾਵਾਂਗੇ ਤੁਹਾਨੂੰ ਤੇ ਕੁਛ ਗੱਲਾਂ ਬਾਤਾਂ ਵੀ ਕਰਾਂਗੇ ਬੈਠ ਕੇ। ਲਓ ਜੀ, ਆ ਗਈ ਆਪਣੀ ਦਸ ਵਜੇ ਚਾਹ। ਤੇ ਹੁਣ ਆਪਾਂ ਨਾ ਚਾਹ ਪੀਵਾਂਗੇ ਤੇ ਨਾ ਕਰਾਂਗੇ ਥੋੜ੍ਹੀ ਜਿਹੀ ਗੱਲਬਾਤ ਚਾਹ ਪੀਂਦੇ ਪੀਂਦੇ। ਤੇ ਹੁਣ ਕਰਦੇ ਜੀ ਆਪਾਂ ਚਾਹ ਪੀਂਦੇ ਪੀਂਦੇ ਗੱਲਬਾਤ। ਗੱਲਬਾਤ ਇਹ ਹੈਗੀ ਜੀ ਵੀ ਬਹੁਤ ਸੋਹਣੇ ਸੋਹਣੇ ਭੈਣ ਭਾਈ ਕਮੈਂਟ ਕਰਦੇ ਨੇ ਆਪਾਂ ਨੂੰ ਤੇ ਬਹੁਤ ਪਿਆਰ ਦਿੰਦੇ ਨੇਗੇ, ਬਹੁਤ ਵਧੀਆ ਲੱਗਦਾ। ਤੇ ਫੇਸਬੁੱਕ ਤੇ ਇੱਕ ਦਿਨ ਇੱਕ ਮੈਨੂੰ ਕਮੈਂਟ ਆਏ ਬਹੁਤ, ਤੇ ਆਏ ਵੀ ਕਾਫੀ ਗਲਤ। ਤੇ ਹੈਗਾ ਸੀ ਉਹ ਕੋਈ ਬੱਚੇ ਆਪਾਂ ਕਹਿ ਸਕਦੇ ਚਲੋ ਕੋਈ ਅਠਾਰਾਂ ਵੀਹ ਸਾਲ ਦਾ ਮੁੰਡਾ ਸੀ, ਉਹਨੇ ਕਾਫੀ ਮਜ਼ਾਕ ਉਡਾਇਆ ਤੇ ਕਿਹਾ ਵੀ ਇਹ ਬਲੌਗ ਤੇਰੇ ਵੱਸ ਦੇ ਨਹੀਂ ਬਣਾਉਣੇ, ਇਹ ਇੱਦਾਂ ਨਹੀਂ ਇੱਦਾਂ ਨਹੀਂ, ਹੈ ਨਾ। ਚਲੋ ਕੋਈ ਨਾ, ਉਹ ਉਹਦੀ ਸੋਚ ਤੀ, ਪਰ ਆਪਾਂ ਉਹਨੂੰ ਕੋਈ ਵੀ ਗਲਤ ਜਵਾਬ ਨਹੀਂ ਦਿੱਤਾ, ਕੁਛ ਨਹੀਂ ਆਪਾਂ ਗਲਤ ਉਹਨੂੰ ਬੋਲੇ ਹੈਗੇ ਬਿਲਕੁਲ ਵੀ। ਚਾਹ ਬਹੁਤ ਸਵਾਦ ਹੈ ਜੀ, ਗੁੜ ਦੀ ਚਾਹ ਜਿਹਨੇ ਪੀਣੀ ਹੈ ਜ਼ਰੂਰ ਦੱਸਿਓ। ਤੇ ਆਪਾਂ ਉਸੇ ਗੱਲ 'ਤੇ ਆਉਂਦੇ, ਆਪਾਂ ਕੋਈ ਉਹਨੂੰ ਬਿਲਕੁਲ ਵੀ ਗਲਤ ਜਵਾਬ ਨਹੀਂ ਦਿੱਤਾ ਤੇ ਬਸ ਇੰਨਾ ਕੁ ਜ਼ਰੂਰ ਕਰਿਆ ਆਪਾਂ ਨੇ ਉਹਦੇ ਕਮੈਂਟ ਡਿਲੀਟ ਕਰਤੇ ਤੇ ਉਹਦੀ I D ਜਿਹੜਾ ਸੀ ਉਹ ਆਪਣੇ ਬਲੌਕ ਕਰਤੀ, ਕਿਉਂਕਿ ਜੋ ਗਲਤ ਬੰਦਾ ਹੈ ਨਾ ਉਹਦੇ ਨਾਲ ਆਪਾਂ ਜੁੜ ਕੇ ਰਹਿਣਾ ਚੰਗਾ ਨਹੀਂ ਸਮਝਦੇ। ਜਦ ਆਪਾਂ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਨਹੀਂ ਤੇ ਆਪਾਂ ਕਿਸੇ ਤੋਂ ਕਹਾਉਂਦੇ ਵੀ ਨਹੀਂ ਹੈਗੇ। ਤੇ ਮੈਂ ਉਹਨੂੰ ਕੁਛ ਬੋਲਦਾ ਨਾ, ਉਹ ਫਿਰ ਮੈਨੂੰ ਅੱਗੋਂ ਕੋਈ ਹੋਰ ਜਵਾਬ ਦਿੰਦਾ ਤੇ ਇੱਦਾਂ ਕੰਟਰੋਵਰਸੀ ਚੱਲਦੀ ਤੇ ਆਪਾਂ ਇਹ ਕੰਮਾਂ ਦੇ ਵਿੱਚ ਨਹੀਂ ਪੈਣਾ। ਤੇ ਹਾਂ, ਬਸ ਇੰਨਾ ਕਹਿ ਵੀ ਮਾੜਾ ਮੋਟਾ ਆਪ ਵੀ ਦੇਖ ਕੇ ਬੋਲਣਾ ਚਾਹੀਦਾ ਹੈ ਨਾ। ਅਤੇ ਮੇਰੇ ਤੋਂ ਕਾਫੀ ਛੋਟਾ ਸੀ, ਪਰ ਉਹਨੇ ਕਾਫੀ ਮੈਨੂੰ ਹੱਸਿਆ ਬਹੁਤ ਮੇਰੇ 'ਤੇ, ਅਤੇ ਇੱਦਾਂ ਤੂੰ ਬਲੌਗ ਨਾ ਬਣਾਇਆ ਕਰ, ਤੇਰੇ ਵੱਸ ਦੀ ਗੱਲ ਨਹੀਂ, ਇੱਦਾਂ ਨਹੀਂ, ਵਾਹ ਨਹੀਂ। ਮੈਂ ਚਲੋ ਕੋਈ ਗੱਲ ਨਹੀਂ ਹੈ ਨਾ ਵੀ ਨਹੀਂ ਵੱਸ ਦੀ ਗੱਲ, ਮੈਂ ਕਿਹੜਾ ਤੇਰੇ ਤੋਂ ਕੋਈ ਸਹਾਇਤਾ ਮੰਗੀ ਵੀ ਤੂੰ ਆ ਕੇ ਮੇਰੇ ਨਾਲ ਹੈਲਪ ਕਰ ਮੇਰੀ। ਜੇ ਨਹੀਂ ਮੇਰੇ ਤੋਂ ਬਣਦੇ, ਜਿਹੇ ਜਿਹੇ ਬਣਦੇ ਉਹੇ ਜਿਹੇ ਸਹੀ, ਤੈਨੂੰ ਨਹੀਂ ਚੰਗੇ ਲੱਗਦੇ ਤੂੰ ਨਾ ਦੇਖ, ਇਹੀ ਗੱਲ ਹੁੰਦੀ ਹੈ। ਅਤੇ ਹੁਣ ਆਪਾਂ ਨੂੰ ਜੇ ਕੋਈ ਨਹੀਂ ਚੰਗਾ ਲੱਗਦਾ, ਹਰ ਇੱਕ ਤਾਂ ਚੀਜ਼ ਹਰ ਇੱਕ ਦੇ ਪਸੰਦ ਆਉਂਦੀ ਨਹੀਂ ਹੈਗੀ ਹੈ ਨਾ, ਵੀ ਹਰ ਇੱਕ ਚੀਜ਼ ਹਰ ਇੱਕ ਦੇ ਪਸੰਦ ਆ ਜਾਊਗੀ। ਅਤੇ ਆਪਾਂ ਨੂੰ ਕੋਈ ਨਹੀਂ ਚੀਜ਼ ਚੰਗੀ ਲੱਗਦੀ, ਆਪਾਂ ਨਹੀਂ ਦੇਖਦੇ, ਬਸ ਆਹੀ ਹੁੰਦਾ, ਆਪਾਂ ਉਹਨੂੰ ਇਗਨੋਰ ਕਰ ਦਿੰਦੇ ਹਾਂ, ਅੱਗੇ ਲੰਘਾ ਦਿੰਦੇ ਹਾਂ। ਅਤੇ ਪਰ ਆਪਾਂ ਕਦੇ ਕਿਸੇ ਨੂੰ ਗਲਤ ਨਹੀਂ ਬੋਲੇ ਹੈਗੇ ਬਿਲਕੁਲ ਵੀ, ਅਤੇ ਨਾ ਬੋਲਣਾ, ਨਾ ਜ਼ਰੂਰਤ ਹੈ, ਨਾ ਵਾਹਿਗੁਰੂ ਬੁਲਾਵੇ ਕਿਸੇ ਨੂੰ। ਕਿਸੇ ਦਾ ਦਿਲ ਦੁਖਾਉਣਾ ਕੋਈ ਚੰਗੀ ਗੱਲ ਨਹੀਂ ਹੁੰਦੀ, ਆਪਾਂ ਤਾਂ ਇਹ ਚੀਜ਼ ਨੂੰ ਚੰਗਾ ਮੰਨਦੇ ਨਹੀਂ, ਨਾ ਅੱਜ ਤਾਈਂ ਕਿਸੇ ਦਾ ਦਿਲ ਦੁਖਾਇਆ ਅਤੇ ਨਾ ਜ਼ਰੂਰਤ ਹੈਗੀ। ਬਸ ਇਹੀ ਬੇਨਤੀ ਹੈ ਵੀ ਜੇ ਕਮੈਂਟ ਕਰਨਾ ਹੁੰਦਾ ਤਾਂ ਵਧੀਆ ਕਰ ਦਿਆ ਕਰੋ, ਹੈ ਨਾ, ਵੀ ਊਂ ਕੋਈ ਗਲਤੀ ਉਹ ਦੱਸੋ, ਆਪਾਂ ਮੰਨਾਂਗੇ। ਐਂ ਨਹੀਂ ਹੈਗਾ ਵੀ ਤੁਸੀਂ ਮੇਰੀ ਤਾਰੀਫ ਹੀ ਕਰੋ, ਇਹ ਨਹੀਂ ਆਪਾਂ ਕਹਿੰਦੇ ਹੈਗੇ। ਕੋਈ ਗਲਤੀ ਹੈ, ਕੋਈ ਹੈ ਨਾ ਨਹੀਂ ਕੰਟੈਕਟ ਸਹੀ ਬਣ ਰਿਹਾ, ਉਹ ਆਪਾਂ ਨੂੰ ਦੱਸੋ ਵੀ ਇੱਥੇ ਗਲਤੀ, ਆਪਾਂ ਜ਼ਰੂਰ ਸਿਰ ਮੱਥੇ ਪ੍ਰਵਾਨ ਕਰਾਂਗੇ, ਮੰਨਾਂਗੇ। ਪਰ ਮਜ਼ਾਕ ਉਡਾਵੇ ਕੋਈ ਹੈ ਨਾ, ਊਂ ਗਲਤ ਬੋਲੇ, ਇਹ ਨਹੀਂ ਆਪਾਂ ਝੱਲਦੇ ਹੈਗੇ। ਕੋਈ ਦੋਸਤ ਮਿੱਤਰ ਹੈ, ਕੋਈ ਆਪਾਂ ਨੂੰ ਸਲਾਹ ਦੇਣੀ ਚਾਹੁੰਦਾ, ਉਹ ਦੇਵੋ, ਕਮੈਂਟਾਂ ਰਾਹੀਂ ਦੇਵੋ, ਫੋਨ 'ਤੇ ਦੇਵੋ, ਕੋਈ ਚੱਕਰ ਨਹੀਂ। ਨੰਬਰ ਵੀ ਆਪਾਂ ਦਿੰਦੇ ਹਾਂ ਬਲੌਗ ਦੇ ਉੱਤੇ, ਅਤੇ ਅੱਜ ਵੀ ਮੈਂ ਨੰਬਰ ਉੱਪਰ ਦੇ ਦੂੰਗਾ, ਅਤੇ ਜ਼ਰੂਰ ਕੋਈ ਸਲਾਹ ਕਰ ਦੇਣੀ ਹੈ ਤਾਂ ਜ਼ਰੂਰ ਦਿਓ, ਅਤੇ ਆਪਾਂ ਮੰਨਾਂਗੇ ਵੀ ਜ਼ਰੂਰ। ਜੇ ਮੇਰੇ ਯੋਗ ਕਰਨ ਦੇ ਹੋਇਆ ਕੰਮ, ਆਪਾਂ ਜ਼ਰੂਰ ਹੋਏ ਵੀ ਆਪਾਂ ਕਰਿਆ ਕਰਾਂਗੇ। ਅਤੇ ਬਸ ਇਹੀ ਹੈ ਵੀ ਗਲਤ ਨਾ ਤੁਸੀਂ ਕਿਸੇ ਨੂੰ ਵੀ ਬੋਲੋ। ਅਤੇ ਆਪਣੀ ਦੁਕਾਨ 'ਤੇ ਆ ਗਏ ਤੇ ਜੀ ਕਸਟਮਰ, ਤਾਂ ਕਰਕੇ ਮੈਨੂੰ ਉੱਥੇ ਹੀ ਬੰਦ ਕਰਨੀ ਪਈ ਵੀਡੀਓ। ਚਲੋ ਕੋਈ ਨਾ, ਜੋ ਵੀ ਗੱਲਬਾਤ ਰਹੇਗੀ ਆਪਾਂ ਕਦੇ ਫੇਰ ਕਰਦੇ ਹਾਂ। ਅਤੇ ਵੈਸੇ ਬੇਨਤੀ ਹੈ ਜੀ, ਇੱਦਾਂ ਗਲਤ ਨਾ ਬੋਲਿਆ ਕਰੋ, ਅਤੇ ਜੋ ਵੀ ਸੁਝਾਅ ਦੇਣਾ ਚਾਹੁੰਦੇ ਹੋ ਉਹ ਦਿਓ, ਉਹ ਜ਼ਰੂਰ ਆਪਣਾ ਤੁਹਾਡਾ ਹੱਕ ਹੈ ਦੇਣ ਦਾ, ਦੱਸੋ ਅਤੇ ਆਪਾਂ ਮੰਨਾਂਗੇ ਵੀ ਜ਼ਰੂਰ। ਪਰ ਗਲਤ ਨਾ ਬੋਲੋ ਅਤੇ ਨਾ ਬੁਲਾਓ, ਕਿਉਂਕਿ ਮੈਂ ਕਦੀ ਕਿਸੇ ਨੂੰ ਗਲਤ ਬੋਲਿਆ ਨਹੀਂ ਹੈਗਾ ਅਤੇ ਨਾ ਬੋਲਣਾ। ਅਤੇ ਜੇ ਅਗਲਾ ਜ਼ਿਆਦਾ ਬੋਲੂਗਾ ਫਿਰ ਆਪਾਂ ਇੰਨੇ ਚੁੱਪ ਰਹਿਣ ਵਾਲੇ ਵੀ ਨਹੀਂ ਹੈਗੇ, ਫਿਰ ਜਵਾਬ ਵੀ ਆਪਾਂ ਠੋਕ ਕੇ ਦੇਵਾਂਗੇ। ਅਤੇ ਚਲੋ ਜੀ, ਜੈਸੀ ਜਿਸ ਦੀ ਸੋਚ ਹੁੰਦੀ ਹੈ ਨਾ, ਉੱਦਾਂ ਦਾ ਅਗਲਾ ਕਰ ਲੈਂਦਾ ਹੈਗਾ, ਅਤੇ ਆਪਾਂ ਨੂੰ ਇਹਦੇ ਵਿੱਚ ਕੋਈ ਚੱਕਰ ਨਹੀਂ ਗਾ। ਅਤੇ ਚਲੋ ਅੱਜ ਲਈ ਇੰਨੀ ਬਹੁਤ, ਉਹ ਕਸਟਮਰ ਆ ਗਿਆ, ਆਪਣੀ ਗੱਲ ਚੱਲਦੀ ਚੱਲਦੀ ਵਿੱਚ ਰਹਿ ਗਈ ਤਾਂ ਕਰਕੇ। ਅਤੇ ਚਲੋ ਜੀ, ਦੇਖਦੇ ਹਾਂ ਦਿਨੇ ਹੋਰ ਕੀ ਕੀ ਕਰਨਾ ਆਪਾਂ ਨੇ।
ਤੇ ਲਓ ਜੀ, ਹੁਣ ਆਪਣੇ ਘਰੋਂ ਗਏ ਨੇ ਸੇਵਾਦਾਰ, ਜਿਨ੍ਹਾਂ ਦੀ ਆਪਣੇ ਪਿੰਡ ਅੱਗ ਲੱਗ ਕੇ ਕਣਕ ਮੱਚ ਗਈ ਤੀ ਪਿੱਛੇ ਪੰਦਰਾਂ ਕੁ ਦਿਨ ਹੋਏ ਨੇ, ਤੇ ਉਹਨਾਂ ਵਾਸਤੇ ਅੱਜ ਆਪਣੇ ਪਿੰਡ ਸੇਵਾਦਾਰ ਕਰਦੇ ਨੇ ਕਣਕ ਇਕੱਠੀ, ਕਿਉਂਕਿ ਚਲੋ ਰੱਬ ਦੀ ਰੱਬ ਨੇ ਆਫਤ ਪਾਈ ਹੈ ਨਾ, ਕਿਸੇ 'ਤੇ ਵੀ ਆ ਸਕਦੀ ਹੈ। ਤੇ ਕੁਝ ਜਿੰਨੀ ਕੁ ਹੈਲਪ ਹੋ ਸਕਦੀ ਹੈ ਨਾ, ਹਰੇਕ ਘਰ ਦੇ ਰਿਹਾ, ਕੋਈ ਇੱਕ ਗੱਟਾ ਕਣਕ ਦਾ, ਕੋਈ ਦੋ ਗੱਟੇ ਕਣਕ ਦੇ। ਚਲੋ ਜੇ ਬਾਹਲੀ ਨਹੀਂ ਕੁਛ ਤਾਂ ਜਿੰਨੀ ਕੁ ਸਹਾਇਤਾ ਹੋ ਸਕਦੀ ਉਨੀ ਕੁ ਕਰ ਰਹੇ ਨੇਗੇ। ਬਹੁਤ ਵਧੀਆ ਉਪਰਾਲਾ ਹੈਗਾ। ਤੇ ਟਰਾਲੀ ਜੋੜੀ ਹੋਈ ਹੈ, ਘਰ ਘਰ ਫਿਰ ਕੇ ਕਣਕ ਇਕੱਠੀ ਕਰਦੇ ਨੇ। ਦੇਖੋ, ਇਹ ਕੁਦਰਤ ਦੀ ਮਾਰ ਹੈ ਨਾ, ਕਿਸੇ 'ਤੇ ਹੀ ਪੈ ਸਕਦੀ ਹੈ। ਅੱਜ ਉਹਨਾਂ 'ਤੇ ਪਈ ਹੈ, ਕੱਲ੍ਹ ਨੂੰ ਕਿਸੇ ਹੋਰ 'ਤੇ ਪੈ ਸਕਦੀ ਹੈ। ਤੇ ਚਲੋ ਜੋ ਵੀ ਕਰਦੇ ਨੇ ਵਧੀਆ ਕਰ ਰਹੇ ਨੇ, ਬਹੁਤ ਵਧੀਆ, ਮੈਨੂੰ ਤਾਂ ਵਧੀਆ ਲੱਗਾ। ਬਾਕੀ ਚਲੋ ਆਪੋ ਆਪਦੀ ਸੋਚ ਹੈ। ਲਓ ਜੀ, ਰਾਤ ਆਪਾਂ ਬਣਾ ਤੀ ਪੋਹਾ, ਵਿੱਚ ਪਾਈ ਸ਼ਿਮਲਾ ਮਿਰਚ, ਟਮਾਟਰ, ਹਰੇ ਮਟਰ, ਤੇ ਬਹੁਤ ਘੈਂਟ ਬਣਿਆ ਪੋਹਾ। ਅਸੀਂ ਪਹਿਲੀ ਵਾਰ ਬਣਾ ਕੇ ਟੇਸਟ ਕੀਤਾ, ਬਹੁਤ ਟੇਸਟੀ ਬਣਿਆ ਸੀ। ਲਓ ਜੀ, ਆਪਾਂ ਚਾਹ ਪਾਣੀ ਪੀ ਲਿਆ, ਰੋਟੀ ਟੁੱਕ ਖਾ ਲਿਆ ਤੇ ਆਪਾਂ ਘੰਟਾ ਕਰ ਲਿਆ ਉਰੇ ਆਰਾਮ ਬਾਰੇ। ਇੱਧਰ ਚੱਲਦਾ ਫੋਨ, ਵੀਡੀਓ ਕਾਲ ਸਪਰਸ ਦੀ।
ਮੇਰੇ ਵੀ ਨੀ ਦੰਦ ਤਿੱਖੇ।
ਤੇ
ਆ ਦੇ, ਆ ਦੇ ਮੇਰੇ,
ਹੁਣ ਫੇਰ ਆਪਾਂ ਦੁਕਾਨ 'ਚ ਜਾਂਦੇ ਹਾਂ, ਸ਼ਾਮ ਤੱਕ ਰਹਾਂਗੇ ਦੁਕਾਨ 'ਚ।
ਆ ਦੇ,
ਇੱਥੇ ਆਉਂਦੀ ਹੈ ਕਿ ਠੰਡੀ ਠੰਡੀ ਹਵਾ, ਅਸੀਂ ਤਾਂ ਇੱਥੇ ਬਹਿ ਜਾਂਦੇ ਹੈਗੇ।
ਆ ਦੇ ਤਿੱਖੇ ਨੇ ਬਹੁਤ। ਆ ਇਹਨਾਂ ਨਿਕਲੇ ਹੋਏ ਨੇ ਆੜੇ
ਫੁੱਲ ਬੂਟੇ ਲੱਗੇ ਨੇ ਕੋਲੇ ਤੇ ਠੰਡੀ ਠੰਡੀ ਆਉਂਦੀ ਹੈ ਹਵਾ।
ਦੀਦੇ ਨੇ। ਆ ਦੇਖੋ,
ਦੇਖੋ ਕੱਪੜੇ ਉੱਡਦੇ ਨੇ ਵਧੀਆ, ਪੱਖੇ ਦੀ ਜ਼ਰੂਰਤ ਨਹੀਂ ਪੈਂਦੀ ਇੱਥੇ।
ਇਹ ਉਦੋਂ ਵੀ ਤਿੱਖੇ ਹੋ ਜਾਂਦੇ ਨੇ, ਉਦੋਂ ਵੀ ਤਿੱਖੇ ਹੋ ਜਾਂਦੇ ਨੇ।
ਵੈਸੇ ਧੁੱਪ ਬਹੁਤ ਹੈਗੀ,
ਸਿੱਧੇ ਦੰਦ ਨੇ ਤੇਰੇ ਤਾਂ ਦੰਦ।
ਪਰ ਸ਼ਾਮੇ ਹਵਾ ਲੱਗਦੀ ਹੈ ਬਹੁਤ ਵਧੀਆ।
ਹੂੰ ਤੇਰੇ ਤਾਂ ਸਿੱਧੇ ਸਿੱਧੇ ਦੰਦ ਨੇ। ਪਏ ਨੇ, ਪਏ ਨੇ।
ਇੱਕ ਆਹ ਦੱਸੋ ਜੀ, ਇਹ ਕੀ ਚੀਜ਼ ਹੈ? ਜਿਨ੍ਹਾਂ ਦੇ ਘਰੇ ਹੈਗੀ ਹੈ ਦੱਸਿਓ ਜ਼ਰੂਰ ਇਹਦਾ ਕੀ ਨਾਮ ਹੈ ਤੇ ਕਿਸ ਕੰਮ ਆਉਂਦੀ ਹੈ। ਲਓ ਜੀ, ਸ਼ਾਮ ਹੋ ਗਈ ਬਿਲਕੁਲ, ਦਿਨ ਸਿਪ ਚੱਲੇ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ। ਤੇ ਹੁਣ ਮੈਂ ਬਾਹਰ ਅੰਦਰ ਨਹੀਂ ਜਾ ਸਕਦਾ, ਇਸ ਕਰਕੇ ਘਰੇ ਹੀ ਬਲੌਗ ਬਣਾਉਣੇ ਪੈਂਦੇ ਨੇ, ਤੁਹਾਨੂੰ ਪਤਾ ਹੈ। ਤੇ ਮੈਨੂੰ ਪਤਾ ਹੈ ਬਲੌਗ ਉਨੇ ਇੰਟਰਸਟਿੰਗ ਨਹੀਂ ਹੁੰਦੇ, ਪਰ ਫਿਰ ਵੀ ਮੈਂ ਬੇਨਤੀ ਕਰਦਾ ਵੀ ਜਿੱਦਾਂ ਦੇ ਵੀ ਬਲੌਗ ਨੇ ਥੋੜ੍ਹੇ ਜਿਹੇ ਦਿਨ ਇੱਦਾਂ ਐਡਜਸਟ ਕਰਿਓ ਤੇ ਕਮੈਂਟ ਕਰਿਓ ਜ਼ਰੂਰ, ਲਾਈਕ ਕਰਿਓ, ਸ਼ੇਅਰ ਕਰਿਓ। ਰਾਤ ਆਪਾਂ ਨੂੰ ਇੱਕ ਵੀ ਕਮੈਂਟ ਨਹੀਂ ਆਇਆ ਬਲੌਗ ਦੇ ਉੱਤੇ, ਤੇ ਜ਼ਰੂਰ ਕਰਿਓ ਕਮੈਂਟ ਅੱਜ ਵਾਲੇ ਬਲੌਗ 'ਤੇ। ਤੇ ਬੇਨਤੀ ਹੈ ਜੀ, ਬਸ ਥੋੜ੍ਹੇ ਜਿਹੇ ਦਿਨ ਇੱਦਾਂ ਹੀ ਜਿੱਦਾਂ ਦੇ ਵੀ ਬਲੌਗ ਆਉਂਦੇ ਇੱਦਾਂ ਹੀ ਪ੍ਰਵਾਨ ਕਰਿਓ। ਤੇ ਉਸ ਤੋਂ ਬਾਅਦ ਆਪਾਂ ਹੋਰ ਘੈਂਟ ਘੈਂਟ ਬਲੌਗ ਲੈ ਕੇ ਆਵਾਂਗੇ, ਬਾਹਰ ਅੰਦਰ ਵੀ ਜਾਇਆ ਕਰਾਂਗੇ।
ਅਤੇ ਬਸ ਸਾਰੀ ਚਾਰ ਪੰਜ ਕੁ ਦਿਨਾਂ ਦਾ ਹੁਣ ਰਹਿ ਗਿਆ ਆਪਣਾ, ਫਿਰ ਸਕੂਟਰੀ ਟਾਇਰ ਲੱਗ ਕੇ ਆ ਜੂ ਆਪਣੀ ਅਤੇ ਫਿਰ ਆਪਾਂ ਕਿਤੇ ਵੀ ਜਾ ਸਕਦੇ ਹਾਂ ਅਤੇ ਜਾਇਆ ਕਰਾਂਗੇ ਬਾਹਰ ਅੰਦਰ ਵੀ, ਬਲੌਗ ਬਣਾ ਕੇ ਲਿਆਇਆ ਕਰਾਂਗੇ। ਬਸ ਉਨੇ ਕੁ ਦਿਨ ਬੇਨਤੀ ਹੈ, ਪ੍ਰਵਾਨ ਕਰਿਓ ਅਤੇ ਇੱਦਾਂ ਦੀ ਜਿੱਦਾਂ ਦੇ ਮੇਰੇ ਬਲੌਗ ਆਉਂਦੇ ਇੱਦਾਂ ਦੀ ਐਕਸੈਪਟ ਕਰਿਓ ਅਤੇ ਕਮੈਂਟ ਜ਼ਰੂਰ ਕਰ ਦਿਓ। ਸਾਰਿਆਂ ਵੀਰਾਂ ਭੈਣਾਂ ਨੂੰ ਬੇਨਤੀ ਹੈ, ਜਿਹੜੇ ਪਹਿਲਾਂ ਕਰਦੇ ਨੇ ਉਹ ਵੀ ਕਰਾਇਓ ਅਤੇ ਨਵਿਆਂ ਨੂੰ ਵੀ ਬੇਨਤੀ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।